ਪਿਛਲੇ ਕਈ ਸਾਲਾਂ ਤੋਂ ਕੇਂਦਰੀ ਗ੍ਰਹਿ ਮੰਤਰਾਲੇ ਵੱਲੋਂ CISF ਦੀ ਜਿਹੜੀ ਹੈ ਤਾਇਨਾਤੀ ਜਿਹੜੀ BBMB ਦੇ ਅਲੱਗ-ਅਲੱਗ ਡੈਮਾਂ ਦੇ ਉੱਪਰ ਕਰਨ ਦੇ ਜਿਹੜਾ ਫੈਸਲਾ ਲਿੱਤਾ ਗਿਆ ਸੀਗਾ, ਤਾਂ ਉਸੇ ਚੀਜ਼ ਨੂੰ ਦੇਖਦੇ ਹੋਏ BBMB ਵੱਲੋਂ ਵੀ ਜਿਹੜਾ ਇਸ ਦੀ ਜਿਹੜੀ ਤਿਆਰੀ ਸ਼ੁਰੂ ਕਰ ਲਿੱਤੀ ਗਈ ਸੀ, ਕਿਉਂਕਿ ਜਿਹੜੇ ਹੈ 300 ਦੇ ਕਰੀਬ ਜਿਹੜੇ ਜਵਾਨ CISF ਦੇ ਜਿਹੜੇ Nangal ਦੇ ਅਲੱਗ-ਅਲੱਗ ਡੈਮਾਂ ਤੇ, Nangal dam ਹੋਵੇ ਚਾਹੇ ਭਾਖੜਾ ਡੈਮ ਹੋਵੇ, ਇਸ ਦੇ ਉੱਪਰ ਤਾਇਨਾਤ ਕਰਨੇ ਸੀਗੇ। ਤਾਂ ਉਹਨਾਂ ਦੀ ਹੈ ਰਿਹਾਇਸ਼ ਦਾ ਕੰਮ ਜਿਹੜਾ ਰਿਪੇਅਰ ਦਾ ਕੰਮ ਲਗਾਤਾਰ ਚੱਲ ਰਿਹਾ ਸੀਗਾ। ਤਾਂ ਤੁਹਾਨੂੰ ਪਹਿਲਾਂ ਨਾਲ ਦੀ ਨਾਲ ਤਸਵੀਰਾਂ ਦਿਖਾ ਦਈਏ, Nangal dam ਦੀ ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਜਿੱਥੇ ਕਿ ਜਿਹੜੇ ਹੈ ਪੰਜਾਬ ਪੁਲਿਸ ਵੱਲੋਂ ਜਿਹੜੀ ਹੈ Nangal dam ਦੀ ਜਿਹੜੀ ਹੈ ਸੁਰੱਖਿਆ ਉਹਨਾਂ ਵੱਲੋਂ ਜਿਹੜੀ ਹੈ ਕੀਤੀ ਜਾ ਰਹੀ ਹੈ। ਤਾਂ ਕੇਂਦਰ ਸਰਕਾਰ ਦੇ ਗ੍ਰਹਿ ਮੰਤਰਾਲੇ ਵੱਲੋਂ ਜਿਹੜਾ ਇਹ ਫੈਸਲਾ ਲਿਆ ਗਿਆ ਸੀ ਕਿ ਜਿਹੜੀ ਡੈਮ BBMB ਦੇ ਡੈਮਾਂ ਦੀ ਸੁਰੱਖਿਆ ਜਿਹੜੀ ਹੈ ਕਿ CISF ਨੂੰ ਦਿੱਤੀ ਜਾਵੇ। ਤਾਂ ਉਸੇ ਚੀਜ਼ ਨੂੰ ਦੇਖਦਿਆਂ ਹੋਇਆ ਪੰਜਾਬ ਸਰਕਾਰ ਵੱਲੋਂ ਉਸ ਚੀਜ਼ ਦਾ ਤੇ ਨਾਲ ਹੀ BBMB ਦੇ ਅਲੱਗ-ਅਲੱਗ ਕਰਮਚਾਰੀ ਸੰਗਠਨਾਂ ਵੱਲੋਂ ਇਸ ਚੀਜ਼ ਦਾ ਵਿਰੋਧ ਕੀਤਾ ਜਾ ਰਿਹਾ ਸੀਗਾ ਕਿ ਜਿਹੜੀ ਡੈਮਾਂ ਦੀ ਸੁਰੱਖਿਆ ਹੈ ਉਹ ਪੰਜਾਬ ਪੁਲਿਸ ਪਿਛਲੇ ਕਈ ਸਾਲਾਂ ਤੋਂ ਬਹੁਤ ਵਧੀਆ ਢੰਗ ਨਾਲ ਕਰਦੀ ਆ ਰਹੀ ਹੈ, ਤਾਂ CISF ਲਗਾਉਣ ਦੀ ਜਿਹੜੀ ਹੈ ਸਾਨੂੰ ਕੋਈ ਵੀ ਲੋੜ ਨਹੀਂ ਹੈ। ਤਾਂ ਪੰਜਾਬ ਸਰਕਾਰ ਵੱਲੋਂ ਪਿਛਲੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਇਹ ਮਤਾ ਪਾਸ ਕੀਤਾ ਗਿਆ ਸੀਗਾ ਕਿ ਜਿਹੜੀ ਹੈ ਡੈਮਾਂ ਦੀ ਸੁਰੱਖਿਆ ਪਿਛਲੇ ਕਈ ਸਾਲਾਂ ਤੋਂ ਪੰਜਾਬ ਪੁਲਿਸ ਕਰਦੀ ਆ ਰਹੀ ਹੈ, ਤਾਂ ਅੱਗੇ ਵੀ ਪੰਜਾਬ ਪੁਲਿਸ ਹੀ ਕਰਦੀ ਰਹੇਗੀ, ਕਿਉਂਕਿ CISF ਲਗਾਉਣ ਨਾਲ ਇਸ ਦਾ ਜਿਹੜਾ ਹੈ ਵਾਧੂ ਬੋਝ ਪੰਜਾਬ ਸਰਕਾਰ ਤੇ ਹੀ ਪਵੇਗਾ, ਕਿਉਂਕਿ BBMB ਦੇ ਵਿੱਚ ਪੰਜਾਬ ਸਰਕਾਰ ਦਾ 60% ਜਿਹੜਾ ਹਿੱਸਾ ਪੰਜਾਬ ਸਰਕਾਰ ਦਾ ਆਉਂਦਾ ਹੈ। ਉਸੇ ਚੀਜ਼ ਨੂੰ ਦੇਖਦਿਆਂ ਹੋਇਆ ਪੰਜਾਬ ਸਰਕਾਰ ਵੱਲੋਂ ਇਸ ਮਤਾ ਪਾਸ ਕਰਕੇ ਜਿਹੜੇ ਆ CISF ਲਗਾਉਣ ਦੀ ਜਿਹੜੀ ਗੱਲ ਕਹੀ ਜਾ ਰਹੀ ਸੀਗੀ, ਉਸ ਨੂੰ ਬਿਲਕੁਲ ਵੀ ਹੈ ਜਿਹੜਾ ਖਤਮ ਕਰ ਦਿੱਤਾ ਗਿਆ। ਤਾਂ ਉਸੇ ਚੀਜ਼ ਨੂੰ ਦੇਖਦਿਆਂ ਹੋਇਆ BBMB ਵੱਲੋਂ ਜਿਹੜੀ ਹੈ CISF ਦੇ ਜਿਹੜੇ 300 ਦੇ ਕਰੀਬ ਜਿਹੜੇ ਜਵਾਨਾਂ ਦੀ ਜਿਹੜੀ ਰਿਹਾਇਸ਼ ਦਾ ਕੰਮ ਜਿਹੜਾ ਹੈ ਰਿਪੇਅਰ ਦਾ ਕੰਮ ਚੱਲ ਰਿਹਾ ਸੀਗਾ, ਉਸ ਚੀਜ਼ ਨੂੰ ਵੀ ਜਿਹੜਾ ਹੈ ਹੁਣ ਰੋਕ ਦਿੱਤਾ ਗਿਆ ਹੈ, ਕਿਉਂਕਿ ਵਿਧਾਨ ਸਭਾ ਵਿੱਚ ਜਿਹੜਾ ਮਤਾ ਪਾਸ ਕਰ ਲਿੱਤਾ ਗਿਆ ਸੀਗਾ। ਇਸੇ ਚੀਜ਼ ਨੂੰ ਦੇਖਦਿਆਂ ਹੋਇਆ ਵਿਧਾਨ ਸਭਾ ਵਿੱਚ ਮਤਾ ਪਾਸ ਹੋਣ ਤੋਂ ਬਾਅਦ BBMB ਦੇ ਅਲੱਗ-ਅਲੱਗ ਕਰਮਚਾਰੀ ਸੰਗਠਨਾਂ ਵੱਲੋਂ ਜਿਹੜੇ ਆ ਉਹਨਾਂ ਵੱਲੋਂ ਵੀ ਜਿਹੜਾ ਇਸ ਚੀਜ਼ ਦਾ ਸਵਾਗਤ ਕੀਤਾ ਗਿਆ ਹੈ। ਪੰਜਾਬ ਸਰਕਾਰ ਵੱਲੋਂ ਜਿਹੜਾ ਫੈਸਲਾ ਲਿਆ ਗਿਆ, ਇਸ ਚੀਜ਼ ਦਾ ਸਵਾਗਤ ਕੀਤਾ ਗਿਆ ਹੈ। ਤਾਂ ਉਹਨਾਂ ਨੇ ਨਾਲ ਹੀ ਸਾਡੇ ਨਾਲ ਗੱਲ ਕਰਦਿਆਂ ਕਿਹਾ ਕਿ ਜਿਹੜਾ ਇਹ ਪਿਛਲੇ ਕਈ ਸਾਲਾਂ ਤੋਂ ਉਹਨਾਂ ਵੱਲੋਂ ਵੀ ਜਿਹੜਾ ਇਸ ਚੀਜ਼ ਦਾ ਵਿਰੋਧ ਕੀਤਾ ਜਾ ਰਿਹਾ ਸੀਗਾ ਕਿ ਜਿਹੜੇ ਡੈਮਾਂ ਦੀ ਸੁਰੱਖਿਆ ਪੰਜਾਬ ਪੁਲਿਸ ਪਿਛਲੇ ਕਈ ਸਾਲਾਂ ਤੋਂ ਕਰਦੀ ਆ ਰਹੀ ਹੈ, ਤਾਂ ਬਹੁਤ ਵਧੀਆ ਢੰਗ ਨਾਲ ਕਰਦੀ ਆ ਰਹੀ ਹੈ।
ਮੈਂ ਸਮਝਦਾ ਜੀ ਇਹ ਸਾਡੀ ਪੰਜਾਬ ਸਰਕਾਰ ਮਾਨ ਸਾਹਿਬ ਦੀ ਵੱਡੀ ਕਾਮਯਾਬੀ ਹੈ ਕਿ ਜੋ BBMB ਦੇ ਨਾਪਾਕ ਇਰਾਦੇ ਸੀ, ਪਿਛਲੇ ਦਿਨਾਂ ਜਿਸ ਤਰੀਕੇ ਨਾਲ ਅਸੀਂ ਪੰਜਾਬ ਦੇ ਪਾਣੀ ਨੂੰ ਬਚਾਇਆ, ਸਾਰੇ ਇਲਾਕਾ ਵਾਸੀਆਂ ਨੇ, ਆਪ ਸਭ ਨੇ ਵੀ ਬਹੁਤ ਸਾਥ ਦਿੱਤਾ, ਉਸ ਤੋਂ ਘਬਰਾ ਕੇ BBMB ਦੀ ਸਾਜ਼ਿਸ਼ ਸੀ ਕਿ ਇੱਥੇ CISF ਲਾ ਦਿੱਤੀ ਜਾਵੇ। ਪਿਛਲੀਆਂ ਸਰਕਾਰਾਂ ਨੇ ਦਸੰਬਰ 2021 ਚ ਕਾਂਗਰਸ ਦੀ ਸਰਕਾਰ ਨੇ ਜਿਹੜਾ ਹੈ ਉਹ ਮਤਾ ਪਾ ਦਿੱਤਾ ਸੀ ਕਿ ਹਾਂ, ਅਪਰੂਵਲ ਦੇ ਦਿੱਤੀ ਸੀ ਕਿ BBMB ਦੇ ਵਿੱਚ CISF ਲਾ ਦਿੱਤੀ ਜਾਵੇ। ਇਸ ਤੋਂ ਪਹਿਲਾਂ ਇਹਨਾਂ ਦੀ ਸਰਕਾਰਾਂ ਨੇ NFL 'ਚ ਆਲਰੇਡੀ ਸਾਡੇ ਕੋਲ CISF ਬੈਠੀ ਹੈ, ਪਰ ਇਹ ਅਸੀਂ ਸੀ ਕਿ ਸਾਡੀ ਪੰਜਾਬ ਪੁਲਿਸ ਸਕਸ਼ਮ ਹੈ। ਅਸੀਂ ਵਿਧਾਨ ਸਭਾ ਦੇ ਵਿੱਚ ਇੱਕ ਰੈਜ਼ੋਲੂਸ਼ਨ ਲੈ ਕੇ ਆਏ ਜਿਸ ਦੇ ਵਿੱਚ ਸਾਫ਼ ਕਹਿ ਦਿੱਤਾ ਕਿ BBMB ਨੂੰ ਕੋਈ ਅਧਿਕਾਰ ਨਹੀਂ ਇੱਥੇ CISF ਲਾਉਣ ਦਾ। ਤੇ ਸਾਡੀ ਪੰਜਾਬ ਪੁਲਿਸ ਪਿਛਲੇ 60 ਸਾਲਾਂ ਤੋਂ ਜਦੋਂ ਦਾ ਡੈਮ ਬਣਿਆ ਹੋਇਆ ਉਦੋਂ ਦਾ ਇਸ ਡੈਮ ਦੀ ਸੁਰੱਖਿਆ ਕਰ ਰਹੀ ਹੈ। ਕਿੰਨੀਆਂ ਜੰਗਾਂ, ਕਿੰਨੇ ਔਖੇ ਸਮੇਂ ਦੇ ਵਿੱਚ ਪੰਜਾਬ ਪੁਲਿਸ ਨੇ ਸਕਸ਼ਮ ਹੋ ਕੇ ਇਸ ਡੈਮ ਦੀ ਸੁਰੱਖਿਆ ਕੀਤੀ ਹੈ ਤੇ ਅਸੀਂ ਜਿਹੜੀ ਸਾਡੀ ਪੰਜਾਬ ਪੁਲਿਸ ਸਕਸ਼ਮ ਹੈ ਸੁਰੱਖਿਆ ਕਰਨ ਲਈ, ਤੇ ਉਸ ਦਾ ਨਤੀਜਾ ਕਿ ਅੱਜ ਜਿਹੜਾ ਹੈ ਅੱਜ ਦੀ ਅਖਬਾਰਾਂ ਦੇ ਵਿੱਚ ਖਬਰ ਲੱਗੀ ਹੈ ਕਿ BBMB ਨੇ ਜਿਹੜਾ ਕਦਮ ਹੈ ਵਾਪਸ ਲੈ ਲਿਆ। ਮੈਂ ਸਮਝਦਾ ਬਹੁਤ ਵੱਡੀ ਇਲਾਕਾ ਨਿਵਾਸੀਆਂ ਦੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਜਿੱਤ ਹੈ।
ਪੈਸਾ ਜਿਹੜਾ ਖਰਚਿਆ ਜਾ ਰਿਹਾ ਹੈਗਾ, ਇਹ ਸਾਡੇ ਕੋਲ ਸਫੀਸ਼ੀਐਂਟ ਸਟਾਫ ਹੈਗਾ ਗਾ। ਸਾਨੂੰ ਜਿਹੜਾ ਉਹਦੇ ਬਜਾਏ ਜਿਹੜਾ ਡੈਮ ਦੇ ਰੱਖ ਰਖਾਵ ਨੂੰ ਜਾਂ ਚਲਾਉਣ ਲਈ ਜਿਹੜੀਆਂ ਸਾਡੇ ਮੁਲਾਜ਼ਮਾਂ ਦੀਆਂ ਹੈਗੀਆਂ, ਉਹਨਾਂ ਨੂੰ ਭਰਤੀ ਕੀਤਾ ਜਾਵੇ, ਡੇਲੀ ਵਰਕਰ ਨੂੰ ਪੂਰਾ ਕੀਤਾ ਜਾਵੇ, ਤਾਂ ਜੋ ਜਿਹੜੇ ਇਸ ਪੈਸੇ ਨਾਲ ਜਿਹੜਾ ਡੈਮ ਦਾ ਰੱਖ ਰਖਾਵ ਵੱਧ ਸਕੇ। ਜਿਹੜੀਆਂ ਸਿਕਿਉਰਿਟੀ ਦੀਆਂ ਜਿਹੜੀਆਂ ਹੈਗੀਆਂ ਗੀਆਂ, ਉਹ ਸਿਕਿਉਰਿਟੀ ਬੜੇ ਵਧੀਆ ਤਰੀਕੇ ਨਾਲ ਕਰ ਰਹੀ ਹੈ। ਇਹ ਜਿਹੜੇ ਸਰਕਾਰ ਨੇ ਇਸ ਵੱਲ ਨੂੰ ਜਿਹੜਾ ਤਰੀਕਾ ਗਾ, ਅਸੀਂ ਉਹਨੂੰ ਹਾਂ ਪੱਖੀ ਕਹਿੰਦੇ ਹਾਂ। ਜੇ ਇਹ ਜਿਹੜੀ ਗੱਲ ਕੀਤੀ ਹੈ ਠੀਕ ਕੀਤੀ, ਪਰ ਨਾਲ ਨਾਲ ਅਸੀਂ ਇਹ ਵੀ ਕਹਿੰਦੇ ਵੀ ਜਿਹੜੀਆਂ ਆਪਣੀਆਂ ਖਾਲੀ ਪੋਸਟਾਂ ਆ ਗਈਆਂ, ਉਹ ਜਿਹੜੀ ਮੰਗ ਹੈ ਸਾਡੀ, ਉਹਨਾਂ ਨੂੰ ਭਰਿਆ ਜਾਵੇ ਤਾਂ ਜੋ ਇਹ ਪ੍ਰੋਜੈਕਟ ਹੋਰ ਵਧੀਆ ਤਰੀਕੇ ਨਾਲ ਚੱਲ ਸਕੇ।
CISF ਨੂੰ ਦਿੱਤੀ ਸੀ। ਅਸੀਂ ਲੜਾਈ ਲੜਦੇ ਸੀ, Nangal ਸ਼ਹਿਰ ਦੇ ਲੋਕ, ਸਾਰੀਆਂ ਯੂਨੀਅਨਾਂ ਲੜਾਈ ਲੜਦੀਆਂ ਸੀ ਕਿ ਇਹ ਸੁਰੱਖਿਆ ਜਿਹੜੀ ਪੰਜਾਬ ਪੁਲਿਸ ਦੇ ਕੋਲ ਹੀ ਰਹਿਣੀ ਚਾਹੀਦੀ ਹੈ। ਜਦੋਂ ਤੋਂ ਡੈਮ ਬਣਿਆ ਉਦੋਂ ਤੋਂ ਸੁਰੱਖਿਆ ਕਰ ਰਹੀ ਹੈ। CISF ਆਉਣ ਨਾਲ Nangal ਦੇ ਵਿੱਚ ਜਿਹੜੇ ਕੁਆਟਰ ਹੈ ਸਾਰੇ ਖਾਲੀ ਹੋ ਜਾਣੇ ਸੀ, ਮਜ਼ਦੂਰਾਂ ਨੂੰ ਜਿਹੜੀ ਔਖੀ ਹੋ ਜਾਣੀ ਸੀ। ਔਰ ਇਹ ਜਿਹੜਾ ਚੰਗਾ ਫੈਸਲਾ ਹੋਇਆ ਪੰਜਾਬ ਸਰਕਾਰ ਨੇ ਕਿ CISF ਕੋਲੋਂ ਜਿਹੜੇ ਅਧਿਕਾਰ ਹੈ ਉਹ ਖੋਹ ਲਏ। ਇੱਕ ਚੰਗਾ ਫੈਸਲਾ, ਇੱਕ ਲੋਕਾਂ ਦੀ ਇਹ ਬਹੁਤ ਵੱਡੀ ਜਿੱਤ ਹੈ।
ਪਰ ਕਿਤੇ ਨਾ ਕਿਤੇ ਇਹ ਵੀ ਦੇਖਿਆ ਜਾ ਸਕਦਾ ਕਿ ਜੇਕਰ CISF ਆ ਜਾਂਦੀ ਤਾਂ Nangal ਦੇ ਵਿੱਚ ਰੁਜ਼ਗਾਰ ਤੇ ਨਾਲ ਹੀ ਜਿਹੜੀ ਚਹਿਲ ਪਹਿਲ ਜਿੱਦਾਂ ਪਹਿਲਾਂ ਸੀਗੀ ਉਸ ਹਿਸਾਬ ਨਾਲ।
ਰੁਜ਼ਗਾਰ ਤਾਂ ਤਾਂ ਵਧਣਾ ਜੇ ਇੱਥੇ ਨੌਕਰੀਆਂ ਮਿਲਦੀਆਂ ਹੋਣ ਕਿਸੇ ਨੂੰ। BBMB ਹਾਲ ਦੇਖ ਲਓ, ਅੱਜ ਸਾਰੀ ਵਰਕਸ਼ਾਪ ਆ ਜਿਹੜੀ ਖਾਲੀ ਪਈ ਹੈ, ਜਿੱਥੇ ਹਜ਼ਾਰਾਂ ਦੀ ਗਿਣਤੀ 'ਚ ਮਜ਼ਦੂਰ ਕੰਮ ਕਰਦੇ ਤੇ ਜਦ ਮਜ਼ਦੂਰ ਨਹੀਂ ਰਹਿਣਾ ਫਿਰ ਸੁਰੱਖਿਆ ਦਾ ਕਿਆ ਸਾਨੂੰ ਫਾਇਦਾ ਹੋਣਾ। ਇਸ ਕਰਕੇ ਮਜ਼ਦੂਰਾਂ ਦੀ ਭਰਤੀ ਹੋਣੀ ਚਾਹੀਦੀ, ਸਾਡੇ ਲੋਕਾਂ ਨੂੰ ਰੁਜ਼ਗਾਰ ਹੈ ਜਿਹੜਾ ਉਹ ਮਿਲਣਾ ਚਾਹੀਦਾ, ਨਾ ਕਿ CISF ਨੇ ਰੁਜ਼ਗਾਰ ਦੇਣਾ ਸੀ ਸਾਨੂੰ।
ਪੰਜਾਬ ਸਰਕਾਰ ਦਾ ਫੈਸਲੇ ਦੇ ਅਸੀਂ welcome ਕਰਦੇ ਹਾਂ ਔਰ ਅਸੀਂ ਸ਼ੁਰੂ ਤੋਂ ਹੀ ਅਪੋਜ਼ ਕਰ ਰਹੇ ਸੀ ਕਿ ਜਿਹੜੀ ਪੰਜਾਬ ਪੁਲਿਸ ਔਰ ਹਿਮਾਚਲ ਪੁਲਿਸ ਜਿਹੜੇ ਇਸ ਪ੍ਰੋਜੈਕਟਾਂ ਨੂੰ ਸਾਂਭ ਰਹੀ ਹੈ, ਸੁੰਦਰਨਗਰ 'ਚ ਵੀ, ਤਲਵਾੜੇ 'ਚ ਵੀ ਔਰ Nangal ਦੇ ਵਿੱਚ ਵੀ, ਉਹ ਬੜਾ ਅੱਛਾ ਕੰਮ ਕਰ ਰਹੇ ਹੈਗੇ ਆ ਔਰ ਇੱਕ CISF ਲਾਉਣ ਦੀ ਕੋਈ ਲੋੜ ਨਹੀਂ ਹੈਗੀ ਹੈ ਔਰ ਸਾਨੂੰ ਇਹਨਾਂ ਤੇ ਵਿਸ਼ਵਾਸ ਕਰਨਾ ਚਾਹੀਦਾ। CISF ਜਿਹੜੀ ਆਏਗੀ ਉਹ ਸਾਡੇ ਤੇ ਇੱਕ ਹੋਰ ਜ਼ਿਆਦਾ ਬੋਝ ਪੈ ਜਾਏਗਾ ਫਾਈਨੈਂਸ਼ਲੀ, ਜਿਹਦੇ ਨਾਲ ਸਾਨੂੰ ਹੋਰ ਜ਼ਿਆਦਾ ਦਿੱਕਤ ਆਏਗੀ। ਪੰਜਾਬ ਸਰਕਾਰ ਪਹਿਲੇ ਪੈਸਾ ਸਾਡਾ ਬੰਦ ਕਰਕੇ ਬੈਠੀ ਹੋਈ ਹੈਗੀ ਹੈ, ਸਾਨੂੰ ਤਨਖਾਹਾਂ ਦਾ ਕ੍ਰਾਈਸਿਸ ਖੜਾ ਹੋਇਆ, ਪੈਨਸ਼ਨਾਂ ਦਾ ਕ੍ਰਾਈਸਿਸ ਖੜਾ ਹੋਇਆ ਹੈਗਾ। ਅਗਰ ਇਹ ਕੋਈ ਕਨਫਲਿਕਟ ਹੈਗਾ ਤਾਂ ਇਹਨੂੰ ਦੂਰ ਕਰਕੇ ਜਿਹੜਾ ਵੀ ਪੈਸਾ ਸਰਕਾਰ ਨੂੰ ਰਿਲੀਜ਼ ਕਰ ਦੇਣਾ ਚਾਹੀਦਾ। ਔਰ CIS ਨੂੰ ਹੁਣ ਵੀ ਅਸੀਂ ਕਹਿੰਦੇ ਹਾਂ ਕਿ Nangal 'ਚ ਕੋਈ ਲੋੜ ਨਹੀਂ ਹੈ, BBMB ਵਿੱਚ ਕਿਤੇ ਪ੍ਰੋਜੈਕਟ 'ਚ ਲੋੜ ਨਹੀਂ ਹੈਗੀ ਹੈ, ਇਹਨਾਂ ਨੂੰ ਐਜ਼ it is ਜਿੱਦਾਂ ਦਾ ਕੰਮ ਚੱਲਦਾ ਪਿਆ ਉੱਦਾਂ ਹੀ ਚੱਲਣ ਦੇਣਾ ਚਾਹੀਦਾ ਹੈਗਾ।